ਇੱਕ ਔਰਤ ਜੋ ਕੰਪਨੀ ਵਿੱਚ ਕੰਮ ਕਰਦੀ ਹੈ, ਆਪਣੇ ਆਫਿਸ ਜਾਂਦੀ ਹੈ। ਫਿਰ ਅਚਾਨਕ ਕੋਈ ਉਸਦੀ ਚੁੰਨੀ ਫੜ ਲੈਂਦਾ ਹੈ। ਜਦੋਂ ਉਹ ਆਪਣੇ ਆਫਿਸ ਤੋਂ ਲਗਭਗ ਪੰਜਾਹ ਮੀਟਰ ਦੂਰ ਸੀ। ਜਦੋਂ ਉਹ ਔਰਤ ਪਿੱਛੇ ਮੁੜ ਕੇ ਦੇਖਦੀ ਹੈ ਤਾਂ ਇੱਕ ਛੇ ਸਾਲ ਦਾ ਮਾਸੂਮ ਬੱਚਾ ਉਸਦੀ ਚੁੰਨੀ ਨੂੰ ਫੜੀ ਬੈਠਾ ਸੀ। ਜਦੋਂ ਉਹ ਔਰਤ ਉਸ ਬੱਚੇ ਵੱਲ ਦੇਖਦੀ ਹੈ ਤਾਂ ਉਹ ਬੱਚਾ ਕਹਿੰਦਾ ਹੈ ਕਿ ਮਾਂ ਤੁਸੀਂ ਕਿੱਥੇ ਸੀ, ਮੈਂ ਤਾਂ ਤੁਹਾਨੂੰ ਬਹੁਤ ਲੱਭਿਆ, ਨਾਲੇ ਮੈਨੂੰ ਬਹੁਤ ਜ਼ੋਰ ਦੀ ਭੁੱਖ ਲੱਗੀ ਆ। ਇਹ ਸੁਣ ਕੇ ਉਹ ਔਰਤ ਉਸ ਬੱਚੇ ਨੂੰ ਬਹੁਤ ਹੈਰਾਨੀ ਨਾਲ ਦੇਖਦੀ ਹੈ। ਫਿਰ ਉਸ ਕੰਪਨੀ ਦਾ ਗਾਰਡ ਉੱਥੇ ਆ ਜਾਂਦਾ ਹੈ ਤੇ ਉਸ ਬੱਚੇ ਨੂੰ ਧਮਕਾਉਂਦਾ ਹੈ ਤੇ ਉਸ ਔਰਤ ਦੀ ਚੁੰਨੀ ਨੂੰ ਛੁਡਵਾਉਂਦਾ ਹੈ। ਉਹ ਗਾਰਡ ਕਹਿੰਦਾ ਹੈ ਕਿ ਮੈਮ, ਤੁਸੀਂ ਇੱਥੋਂ ਚਲੇ ਜਾਓ, ਇਹ ਤਾਂ ਇੱਦਾਂ ਹੀ ਘੁੰਮਦਾ ਰਹਿੰਦਾ ਹੈ। ਫਿਰ ਉਹ ਔਰਤ ਉੱਥੋਂ ਚਲੀ ਜਾਂਦੀ ਹੈ ਤੇ ਉਹ ਗਾਰਡ ਬੱਚੇ ਨੂੰ ਵੀ ਉੱਥੋਂ ਭਜਾ ਦਿੰਦਾ ਹੈ। ਫਿਰ ਉਹ ਔਰਤ ਦੇ ਦਿਮਾਗ ਵਿੱਚ ਉਹੀ ਮਾਸੂਮ ਚਿਹਰਾ ਘੁੰਮਦਾ ਹੈ ਤੇ ਉਹੀ ਬੋਲ ਕਿ ਮਾਂ ਤੂੰ ਕਿੱਥੇ ਸੀ। ਇਹ ਗੱਲ ਨੂੰ ਸੋਚ-ਸੋਚ ਕੇ ਉਹ ਬਹੁਤ ਜ਼ਿਆਦਾ ਹੈਰਾਨ ਹੁੰਦੀ ਹੈ। ਫਿਰ ਕੁਝ ਅਜਿਹਾ ਹੁੰਦਾ ਹੈ ਜਿਸ ਬਾਰੇ ਕਿਸੇ ਨੇ ਸੋਚਿਆ ਵੀ ਨਹੀਂ ਸੀ। ਕੌਣ ਸੀ ਉਹ ਔਰਤ ਤੇ ਕੌਣ ਸੀ ਉਹ ਬੱਚਾ? ਪੂਰੀ ਸੱਚਾਈ ਜਾਣਨ ਲਈ ਤੁਸੀਂ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਿਓ। ਪੰਜਾਬ ਦੇ ਪਿੰਡ ਵਿੱਚੋਂ ਇੱਕ ਪਤੀ ਪਤਨੀ ਦਿੱਲੀ ਵਿੱਚ ਰਹਿਣ ਲੱਗਦੇ ਨੇ। ਪਤੀ ਵੀ ਕੰਪਨੀ ਵਿੱਚ ਕੰਮ ਕਰਦਾ ਸੀ, ਪਤਨੀ ਜ਼ਿਆਦਾਤਰ ਘਰੇ ਹੀ ਰਹਿੰਦੀ ਸੀ ਕਿਉਂਕਿ ਉਹ ਹਜੇ ਹੁਣੇ ਇੱਥੇ ਸ਼ਿਫਟ ਹੋਏ ਸੀ। ਪਤੀ ਦਾ ਨਾਮ ਹੁੰਦਾ ਹੈ ਹਰਮਨ ਤੇ ਪਤਨੀ ਦਾ ਨਾਮ ਰੇਖਾ। ਇਹਨਾਂ ਦੇ ਕੋਈ ਬੱਚਾ ਨਹੀਂ ਹੁੰਦਾ। ਪਿੰਡ ਦੇ ਲੋਕ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਬਣਾਉਣ ਲੱਗ ਗਏ ਸੀ। ਰੇਖਾ ਨੂੰ ਪਿੰਡ ਦੇ ਲੋਕ ਬਾਂਝ ਕਹਿਣ ਲੱਗ ਗਏ ਸੀ। ਫਿਰ ਇਹ ਆਪਣਾ ਘਰ ਛੱਡ ਕੇ ਸ਼ਹਿਰ ਵਿੱਚ ਰਹਿਣ ਲੱਗ ਗਏ ਸੀ। ਹਰਮਨ ਕੰਪਨੀ ਵਿੱਚ ਕੰਮ ਕਰਦਾ ਹੈ। ਜਿੱਥੇ ਉਸ ਦੀ ਜੁਆਇਨਿੰਗ ਹੁੰਦੀ ਹੈ, ਉੱਥੇ ਉਹ ਕਿਰਾਏ ਦਾ ਘਰ ਲੈ ਕੇ ਰਹਿਣ ਲੱਗ ਜਾਂਦੇ ਸੀ। ਹਰਮਨ ਤਾਂ ਕੰਪਨੀ ਦੇ ਵਿੱਚ ਫਿਕਸ ਲੱਗਿਆ ਹੋਇਆ ਸੀ, ਪਰ ਰੇਖਾ ਜਿੱਥੇ ਵੀ ਰਹਿਣ ਵਾਸਤੇ ਜਾਂਦੇ, ਉੱਥੇ ਨਵੀਂ ਕੰਪਨੀ ਲੱਭ ਕੇ ਉਸ ਵਿੱਚ ਕੰਮ ਕਰਨ ਲੱਗ ਜਾਂਦੀ ਸੀ। ਜਦੋਂ ਇਹ ਦੋਨੋਂ ਜਾਣੇ ਦਿੱਲੀ ਸ਼ਿਫਟ ਹੁੰਦੇ ਨੇ ਤਾਂ ਰੇਖਾ ਆਪਣੇ ਲਈ ਕੰਮ ਲੱਭਣ ਲੱਗਦੀ ਹੈ ਤੇ ਉਸ ਨੂੰ ਇੱਕ ਕੰਪਨੀ ਵਿੱਚ ਕੰਮ ਮਿਲ ਵੀ ਜਾਂਦਾ ਹੈ। ਕੰਪਨੀ ਬਹੁਤ ਵੱਡੀ ਸੀ ਤੇ ਰੇਖਾ ਦੀ ਸੈਲਰੀ ਵੀ ਬਹੁਤ ਵਧੀਆ ਸੀ। ਰੇਖਾ ਘਰੇ ਬਹੁਤ ਉਦਾਸ ਰਹਿੰਦੀ ਸੀ ਕਿਉਂਕਿ ਉਹ ਇਕੱਲੀ ਸੀ, ਉਸਦੇ ਕੋਈ ਬੱਚਾ ਤਾਂ ਹੈ ਨਹੀਂ ਸੀ। ਇਸ ਲਈ ਹਰਮਨ ਨੇ ਕਿਹਾ ਸੀ ਕਿ ਤੂੰ ਕੋਈ ਕੰਪਨੀ ਵਿੱਚ ਜੁਆਇਨ ਕਰ ਲਾ ਤੇ ਆਪਾਂ ਦੋਨੋਂ ਇੱਕ ਟਾਈਮ ਤੇ ਹੀ ਘਰੇ ਆ ਜਾਇਆ ਕਰਾਂਗੇ। ਫਿਰ ਰੇਖਾ ਸਵੇਰੇ-ਸਵੇਰੇ ਤਿਆਰ ਹੋ ਕੇ ਆਪਣਾ ਸਮਾਨ ਲੈ ਕੇ ਉਸ ਕੰਪਨੀ ਵੱਲ ਨਿਕਲ ਜਾਂਦੀ ਹੈ। ਹਰਮਨ ਵੀ ਆਪਣੀ ਨੌਕਰੀ ਤੇ ਘਰੋਂ ਚਲਾ ਗਿਆ ਸੀ। ਰੇਖਾ ਹਜੇ ਉਸ ਕੰਪਨੀ ਤੋਂ ਲਗਭਗ ਪੰਜਾਹ ਮੀਟਰ ਦੀ ਦੂਰ ਹੀ ਹੁੰਦੀ ਹੈ ਕਿ ਅਚਾਨਕ ਰੇਖਾ ਦੀ ਚੁੰਨੀ ਕੋਈ ਫੜ ਲੈਂਦਾ ਹੈ। ਰੇਖਾ ਇੱਕਦਮ ਰੁਕ ਜਾਂਦੀ ਹੈ, ਪਿੱਛੇ ਮੁੜ ਕੇ ਦੇਖਦੀ ਹੈ। ਜਦੋਂ ਰੇਖਾ ਦੇਖਦੀ ਹੈ ਤਾਂ ਇੱਕ ਛੇ ਸਾਲ ਦਾ ਮਾਸੂਮ ਬੱਚਾ ਸੀ। ਬੱਚਾ ਕਹਿੰਦਾ ਹੈ ਕਿ ਮਾਂ ਤੁਸੀਂ ਕਿੱਥੇ ਸੀ, ਮੈਂ ਤੁਹਾਨੂੰ ਬਹੁਤ ਭਾਲਿਆ ਤੇ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੈ। ਜਦੋਂ ਬੱਚਾ ਉਸ ਨੂੰ ਮਾਂ ਕਹਿੰਦਾ ਹੈ ਤਾਂ ਰੇਖਾ ਦੇ ਅੰਦਰੋਂ ਉਸ ਦੀ ਮਮਤਾ ਜਾਗ ਪੈਂਦੀ ਹੈ। ਰੇਖਾ ਦੇ ਕੋਈ ਆਪਣਾ ਬੱਚਾ ਨਹੀਂ ਸੀ ਤੇ ਉਹ ਉਸ ਬੱਚੇ ਦੇ ਅੰਦਰੋਂ ਆਪਣਾ ਬੱਚਾ ਹੀ ਲੱਭਦੀ ਹੈ। ਫਿਰ ਦੋਨੋਂ ਜਾਣੇ ਇੱਕ ਦੂਜੇ ਨੂੰ ਦੇਖਦੇ ਨੇ ਤਾਂ ਉਸ ਕੰਪਨੀ ਦਾ ਗਾਰਡ ਉੱਥੇ ਆ ਜਾਂਦਾ ਹੈ ਤੇ ਉਹ ਗਾਰਡ ਕਹਿੰਦਾ ਹੈ ਕਿ ਰਾਜੂ, ਮੈਂ ਤੈਨੂੰ ਕਿੰਨੀ ਵਾਰ ਸਮਝਾਇਆ ਕਿ ਤੂੰ ਇੱਥੇ ਨਾ ਆਇਆ ਕਰ, ਜੇ ਤੂੰ ਹੁਣ ਮੇਰੀ ਗੱਲ ਨਾ ਮੰਨੀ ਤਾਂ ਮੈਂ ਤੈਨੂੰ ਬਹੁਤ ਕੁੱਟੂੰਗਾ। ਉਹ ਬੱਚਾ ਇਹ ਸੁਣ ਕੇ ਰੇਖਾ ਦੀ ਚੁੰਨੀ ਛੱਡ ਦਿੰਦਾ ਹੈ, ਪਰ ਹਜੇ ਤੱਕ ਰੇਖਾ ਦੇ ਆਸੇ-ਪਾਸੇ ਹੀ ਘੁੰਮ ਰਿਹਾ ਸੀ।
ਫਿਰ ਉਹ ਗਾਰਡ ਕਹਿੰਦਾ ਹੈ ਕਿ ਮੈਮ, ਇਸ ਦਾ ਤਾਂ ਰੋਜ਼ ਦਾ ਹੀ ਕੰਮ ਹੈ, ਤੁਸੀਂ ਆਪਣੀ ਨੌਕਰੀ ਤੇ ਜਾਓ, ਇਹ ਬੱਚੇ ਨੂੰ ਮੈਂ ਆਪੇ ਸਾਂਭ ਲੂੰਗਾ। ਇੱਦਾਂ ਕਹਿ ਕੇ ਉਹ ਗਾਰਡ ਰੇਖਾ ਨੂੰ ਤਾਂ ਅੰਦਰ ਭੇਜ ਦਿੰਦਾ ਹੈ ਤੇ ਬੱਚੇ ਨੂੰ ਧਮਕਾ ਕੇ ਉੱਥੋਂ ਭਜਾ ਦਿੰਦਾ ਹੈ। ਪਰ ਰੇਖਾ ਦੇ ਮਨ ਵਿੱਚ ਤਾਂ ਉਹੀ ਬੱਚੇ ਦਾ ਚਿਹਰਾ ਘੁੰਮ ਰਿਹਾ ਸੀ, ਜਿਹੜਾ ਬੱਚਾ ਉਸਨੂੰ ਮਾਂ ਕਹਿ ਰਿਹਾ ਸੀ ਤੇ ਕਹਿ ਰਿਹਾ ਸੀ ਮੈਨੂੰ ਬਹੁਤ ਭੁੱਖ ਲੱਗੀ ਹੈ। ਫਿਰ ਉਹ ਆਪਣੇ ਕੰਮ ਦੇ ਵਿੱਚ ਲੱਗ ਜਾਂਦੀ ਹੈ, ਪਰ ਜਦੋਂ ਉਹ ਲੰਚ ਟਾਈਮ ਆਪਣਾ ਲੰਚ ਬਾਕਸ ਖੋਲ੍ਹਦੀ ਹੈ ਤਾਂ ਉਹੀ ਬੱਚੇ ਦਾ ਚਿਹਰਾ ਸਾਹਮਣੇ ਆਉਂਦਾ ਹੈ ਤੇ ਉਹ ਸੋਚਦੀ ਹੈ ਕਿ ਉਸ ਬੱਚੇ ਨੂੰ ਵੀ ਬਹੁਤ ਭੁੱਖ ਲੱਗੀ ਹੋਈ ਸੀ। ਇਹ ਸੋਚ ਕੇ ਉਹ ਬਹੁਤ ਪਰੇਸ਼ਾਨ ਹੋ ਜਾਂਦੀ ਹੈ। ਹੌਲੀ-ਹੌਲੀ ਇਹ ਦਿਨ ਬੀਤ ਜਾਂਦਾ ਹੈ। ਰੇਖਾ ਹੁਣ ਆਪਣੇ ਘਰੇ ਜਾਂਦੀ ਹੈ। ਹਰਮਨ ਘਰੇ ਆ ਗਿਆ ਸੀ। ਹਰਮਨ ਰੇਖਾ ਨੂੰ ਉਦਾਸ ਦੇਖ ਕੇ ਪੁੱਛਦਾ ਹੈ ਤਾਂ ਰੇਖਾ ਸਾਰਾ ਕੁਝ ਦੱਸ ਦਿੰਦੀ ਹੈ ਕਿ ਕਿਸੇ ਬੱਚੇ ਨੇ ਮੈਨੂੰ ਮਾਂ ਕਿਹਾ ਸੀ ਤੇ ਉਹ ਬੱਚਾ ਮੇਰੇ ਦਿਮਾਗ ਵਿੱਚ ਘੁੰਮ ਰਿਹਾ ਹੈ। ਤਾਂ ਹਰਮਨ ਕਹਿੰਦਾ ਹੈ, ਇੱਦਾਂ ਦੇ ਬੱਚੇ ਭੀਖ ਮੰਗਦੇ ਆ ਤੇ ਇਹਨਾਂ ਦਾ ਇੱਕ ਗਰੁੱਪ ਹੁੰਦਾ ਹੈ, ਇੱਦਾਂ ਦੇ ਬੱਚਿਆਂ ਤੋਂ ਦੂਰ ਹੀ ਰਿਹਾ ਕਰ, ਤੂੰ ਹੁਣ ਆਪਣੇ ਮਨ ਵਿੱਚੋਂ ਉਹ ਬੱਚਾ ਭੁਲਾ ਦੇ। ਫਿਰ ਰੇਖਾ ਹਰਮਨ ਦੀ ਗੱਲ ਮੰਨਦੀ ਹੈ, ਪਰ ਜਦੋਂ ਰੇਖਾ ਸੌਂਦੀ ਹੈ ਤਾਂ ਸੁਪਨਿਆਂ ਦੇ ਵਿੱਚ ਵੀ ਰੇਖਾ ਨੂੰ ਉਹੀ ਬੱਚਾ ਦਿਖਦਾ ਹੈ। ਰੇਖਾ ਸੋਚਦੀ ਹੈ ਕਿ ਇਹ ਤਾਂ ਬਾਹਲਾ ਹੋ ਗਿਆ, ਹੁਣ ਮੈਨੂੰ ਉਸ ਬੱਚੇ ਨੂੰ ਭੁਲਾ ਦੇਣਾ ਚਾਹੀਦਾ ਹੈ। ਪਰ ਇੱਦਾਂ ਦੋ ਤਿੰਨ ਦਿਨ ਬੀਤ ਜਾਂਦੇ ਨੇ, ਰੇਖਾ ਦੇ ਮਨ ਵਿੱਚ ਹਜੇ ਵੀ ਉਹ ਬੱਚਾ ਘੁੰਮ ਰਿਹਾ ਸੀ। ਹੁਣ ਰੇਖਾ ਤੀਸਰੇ ਦਿਨ ਜਦੋਂ ਕੰਪਨੀ ਤੋਂ ਘਰੇ ਆਉਂਦੀ ਹੈ ਤਾਂ ਉਸ ਤੋਂ ਰਿਹਾ ਨਹੀਂ ਜਾਂਦਾ ਤੇ ਉਹ ਗਾਰਡ ਕੋਲ ਜਾਂਦੀ ਹੈ ਜਿਸ ਨੇ ਉਸ ਬੱਚੇ ਨੂੰ ਉੱਥੋਂ ਭਜਾਇਆ ਸੀ। ਜਦੋਂ ਉਹ ਗਾਰਡ ਕੋਲ ਜਾਂਦੀ ਹੈ ਤਾਂ ਗਾਰਡ ਇੱਕਦਮ ਖੜ੍ਹਾ ਹੋ ਜਾਂਦਾ ਹੈ ਤੇ ਪੁੱਛਦਾ ਹੈ, ਹਾਂਜੀ ਮੈਮ, ਤੁਹਾਨੂੰ ਕੋਈ ਕੰਮ ਹੈ? ਰੇਖਾ ਕਹਿੰਦੀ ਹੈ ਕਿ ਜ਼ਿਆਦਾ ਵੱਡਾ ਤਾਂ ਮੈਨੂੰ ਕੋਈ ਕੰਮ ਨਹੀਂ, ਬਸ ਉਸ ਬੱਚੇ ਬਾਰੇ ਪੁੱਛਣਾ ਚਾਹੁੰਦੀ ਹਾਂ ਕਿ ਉਹ ਬੱਚਾ ਹਰ ਰੋਜ਼ ਭੀਖ ਮੰਗਦਾ, ਕਿਉਂਕਿ ਮੇਰੇ ਹਸਬੈਂਡ ਨੇ ਮੈਨੂੰ ਦੱਸਿਆ ਸੀ ਕਿ ਜਿਹੜੇ ਬੱਚੇ ਇੱਦਾਂ ਭੀਖ ਮੰਗਦੇ ਨੇ ਉਹਨਾਂ ਦਾ ਇੱਕ ਗਰੁੱਪ ਹੁੰਦਾ ਹੈ। ਇਹ ਸੁਣ ਕੇ ਗਾਰਡ ਮੁਸਕਰਾਉਣ ਲੱਗ ਜਾਂਦਾ ਹੈ। ਗਾਰਡ ਕਹਿੰਦਾ ਹੈ ਕਿ ਨਹੀਂ ਮੈਮ, ਇੱਦਾਂ ਦੀ ਕੋਈ ਗੱਲ ਨਹੀਂ, ਉਹ ਤਾਂ ਵਿਚਾਰਾ ਕਿਸਮਤ ਦਾ ਮਾਰਿਆ ਹੋਇਆ ਹੈ, ਮਜਬੂਰਨ ਉਸਨੂੰ ਭੀਖ ਮੰਗਣੀ ਪੈਂਦੀ ਹੈ ਕਿਉਂਕਿ ਉਸਦੇ ਪਿਤਾ ਜੀ ਬਹੁਤ ਸ਼ਰਾਬ ਪੀਂਦੇ ਨੇ ਤੇ ਉਸਦੇ ਖਾਣ ਪੀਣ ਵਾਸਤੇ ਕੁਝ ਨਹੀਂ ਲਿਆਉਂਦੇ, ਨਾ ਹੀ ਉਸਦੀ ਦੇਖਭਾਲ ਕਰਦਾ। ਫਿਰ ਰੇਖਾ ਸੋਚਣ ਲੱਗ ਜਾਂਦੀ ਹੈ ਤੇ ਕਹਿੰਦੀ ਹੈ, ਵੀਰੇ ਤੁਸੀਂ ਇੱਦਾਂ ਕਿਉਂ ਕਹਿ ਰਹੇ ਹੋ? ਤਾਂ ਗਾਰਡ ਕਹਿੰਦਾ ਹੈ, ਜਿਹੜੀ ਰਾਜੂ ਦੀ ਮੰਮੀ ਸੀ ਉਹ ਇੱਥੇ ਕੰਪਨੀ ਦੇ ਵਿੱਚ ਝਾੜੂ ਪੋਚਾ ਲਾਉਂਦੀ ਸੀ ਤੇ ਉਸਦੇ ਘਰ ਵਾਲਾ ਉਸਨੂੰ ਇੱਥੇ ਆ ਕੇ ਵੀ ਬਹੁਤ ਤੰਗ ਪਰੇਸ਼ਾਨ ਕਰਦਾ ਸੀ ਕਿਉਂਕਿ ਉਹ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਸੀ ਤੇ ਉਸ ਤੋਂ ਪੈਸੇ ਭਾਲਦਾ ਹੁੰਦਾ ਸੀ। ਫਿਰ ਉਸ ਦੀ ਮੰਮੀ ਦੀ ਤਬੀਅਤ ਵਿਗੜ ਜਾਂਦੀ ਹੈ ਕਿਉਂਕਿ ਉਹ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀ ਤੇ ਉਸਦੇ ਪਤੀ ਨੇ ਸਾਰੇ ਰੁਪਈਏ ਸ਼ਰਾਬ ਤੇ ਖਰਚ ਕਰਤੇ ਸੀ। ਜਦੋਂ ਉਹ ਡਾਕਟਰ ਨੂੰ ਦਿਖਾਉਂਦੀ ਹੈ ਤਾਂ ਡਾਕਟਰ ਕਹਿੰਦਾ ਹੈ ਕਿ ਹੁਣ ਕੁਝ ਨਹੀਂ ਹੋ ਸਕਦਾ, ਤੁਸੀਂ ਇਲਾਜ ਲਈ ਬਹੁਤ ਦੇਰ ਕਰ ਦਿੱਤੀ। ਫਿਰ ਰਾਜੂ ਦੀ ਮੰਮੀ ਇਸ ਦੁਨੀਆ ਨੂੰ ਛੱਡ ਕੇ ਚਲੀ ਜਾਂਦੀ ਹੈ। ਰਾਜੂ ਦਾ ਜਿਹੜਾ ਪਿਤਾ ਉਹ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਹੈ ਤੇ ਉਹ ਮਜ਼ਦੂਰੀ ਕਰਦਾ ਹੈ, ਪਰ ਇੰਨੀ ਹੀ ਮਜ਼ਦੂਰੀ ਕਰਦਾ ਹੈ ਕਿ ਉਸਨੂੰ ਸ਼ਰਾਬ ਮਿਲ ਸਕੇ ਤੇ ਆਪਣੇ ਬੱਚੇ ਵੱਲ ਤਾਂ ਬਿਲਕੁਲ ਵੀ ਧਿਆਨ ਨਹੀਂ ਦਿੰਦਾ। ਗਾਰਡ ਕਹਿੰਦਾ ਹੈ ਕਿ ਮੈਂ ਇਸਦੇ ਪਿਤਾ ਨੂੰ ਬਹੁਤ ਵਾਰ ਕਿਹਾ ਕਿ ਇਸ ਦੀ ਉਮਰ ਹੁਣ ਪੜ੍ਹਨ ਲਿਖਣ ਦੀ ਹੈ, ਪਰ ਉਸਦਾ ਪਿਤਾ ਅੱਗੋਂ ਲੜਨ ਲੱਗ ਜਾਂਦਾ ਹੈ। ਫਿਰ ਉਹ ਵਿਚਾਰਾ ਮੁੰਡਾ ਇੱਧਰ-ਉੱਧਰ ਭੀਖ ਮੰਗ ਕੇ ਹੀ ਆਪਣਾ ਗੁਜ਼ਾਰਾ ਕਰਦਾ ਹੈ। ਫਿਰ ਰੇਖਾ ਇਹ ਸੁਣ ਕੇ ਬਹੁਤ ਜ਼ਿਆਦਾ ਉਦਾਸ ਹੋ ਜਾਂਦੀ ਹੈ। ਉਸਦੀ ਅੰਦਰਲੀ ਮਮਤਾ ਜਾਗ ਜਾਂਦੀ ਹੈ ਤੇ ਸੋਚਦੀ ਹੈ, ਜਿੰਨਾ ਚਿਰ ਮੈਂ ਇੱਥੇ ਹਾਂ ਉਸ ਬੱਚੇ ਦੇ ਖਾਣ-ਪੀਣ ਦਾ ਧਿਆਨ ਰੱਖਣਾ ਚਾਹੀਦਾ ਹੈ। ਵਿਚਾਰੇ ਦੀ ਮਾਂ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ, ਇਸ ਕਰਕੇ ਉਹ ਹਰ ਇੱਕ ਔਰਤ 'ਚੋਂ ਆਪਣੀ ਮਾਂ ਲੱਭਦਾ ਹੈ। ਇਹ ਸੋਚ ਕੇ ਉਹ ਬਹੁਤ ਪਰੇਸ਼ਾਨ ਹੁੰਦੀ ਹੈ। ਫਿਰ ਰੇਖਾ ਕਹਿੰਦੀ ਹੈ ਕਿ ਗਾਰਡ ਵੀਰੇ, ਤੁਹਾਨੂੰ ਉਸ ਬੱਚੇ ਦਾ ਘਰ ਪਤਾ ਹੈ? ਗਾਰਡ ਕਹਿੰਦਾ ਹੈ ਕਿ ਹਾਂ ਮੈਮ, ਮੈਨੂੰ ਉਸਦਾ ਘਰ ਪਤਾ ਹੈ, ਉਹ ਨਾਲ ਵਾਲੀ ਬਸਤੀ ਵਿੱਚ ਹੀ ਰਹਿੰਦਾ ਹੈ। ਜੇ ਤੁਸੀਂ ਉਸ ਕੋਲ ਜਾਣਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਲੈ ਜਾਂਦਾ, ਮੇਰਾ ਘਰ ਵੀ ਉੱਥੇ ਹੀ ਹੈ। ਫਿਰ ਰੇਖਾ ਉਸ ਗਾਰਡ ਦੇ ਨਾਲ ਚੱਲਣ ਲੱਗਦੀ ਹੈ। ਗਾਰਡ ਉਸ ਨੂੰ ਨਾਲ ਦੀ ਗਰੀਬ ਬਸਤੀ ਵਿੱਚ ਲੈ ਜਾਂਦਾ ਹੈ। ਫਿਰ ਉਹ ਉਸਦੇ ਘਰ ਦੇ ਅੰਦਰ ਦੇਖਦੇ ਨੇ ਜਿਸ ਘਰ ਦੇ ਅੰਦਰ ਰਾਜੂ ਤੇ ਉਸਦਾ ਪਿਤਾ ਰਹਿੰਦੇ ਸੀ। ਅੱਜ ਉਸਦੇ ਘਰ ਵਿੱਚ ਕੋਈ ਵੀ ਨਹੀਂ ਸੀ, ਘਰ ਦੇ ਮੂਹਰੇ ਤਾਲਾ ਲੱਗਿਆ ਹੋਇਆ ਸੀ। ਫਿਰ ਗਾਰਡ ਨਾਲ ਦੇ ਘਰ ਤੋਂ ਪੁੱਛਦੇ ਨੇ ਕਿ ਜਿਹੜੇ ਇੱਥੇ ਰਾਜੂ ਨਾਮ ਦਾ ਮੁੰਡਾ ਰਹਿੰਦਾ ਹੈ ਉਹ ਕਿੱਥੇ ਹੈ? ਤਾਂ ਪੜੋਸੀ ਦੱਸਦੇ ਨੇ ਕਿ ਬਾਈ ਕੀ ਦੱਸੀਏ, ਅੱਜ ਤੋਂ ਲਗਭਗ ਤਿੰਨ ਦਿਨ ਪਹਿਲਾਂ ਸ਼ਾਮ ਨੂੰ ਇਹਦਾ ਪਿਓ ਇਸ ਨੂੰ ਬਹੁਤ ਕੁੱਟਦਾ ਹੈ। ਉਸਦੇ ਪਿਓ ਨੇ ਉਸ ਨੂੰ ਕੁੱਟ-ਕੁੱਟ ਕੇ ਬੇਹੋਸ਼ ਕਰ ਦਿੱਤਾ। ਉਸਦੇ ਪਿਓ ਨੂੰ ਲੱਗਿਆ ਕਿ ਰਾਜੂ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ ਤੇ ਉਹ ਸਾਰਾ ਕੁਝ ਆਪਣਾ ਸਮਾਨ ਚੱਕ ਕੇ ਇੱਥੋਂ ਭੱਜ ਗਿਆ। ਜਦੋਂ ਅਸੀਂ ਦੇਖਿਆ ਤਾਂ ਬੱਚਾ ਬੇਹੋਸ਼ ਪਿਆ ਸੀ। ਅਸੀਂ ਉਸ ਨੂੰ ਨਾਲ ਦੇ ਇੱਕ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਤਾ ਤਾਂ ਜੋ ਰਾਜੂ ਦੀ ਜ਼ਿੰਦਗੀ ਬਚ ਸਕੇ। ਇਹ ਸੁਣ ਕੇ ਗਾਰਡ ਰੋਣ ਲੱਗ ਜਾਂਦਾ ਹੈ ਤਾਂ ਲੋਕ ਪੁੱਛਦੇ ਨੇ ਕਿ ਭਰਾ ਤੂੰ ਕਿਉਂ ਰੋਈ ਜਾਂਦਾ? ਤਾਂ ਗਾਰਡ ਕਹਿੰਦਾ ਹੈ ਕਿ ਤਿੰਨ ਦਿਨ ਪਹਿਲਾਂ ਮੈਂ ਇਸਦੇ ਪਿਓ ਨੂੰ ਕਿਹਾ ਸੀ ਤੂੰ ਆਪਣਾ ਜਵਾਕ ਸਾਂਭਦਾ ਕਿਉਂ ਨਹੀਂ, ਇੱਧਰ-ਉੱਧਰ ਕਿਉਂ ਛੱਡ ਦਿੰਨਾ? ਜੇ ਤੂੰ ਇਹਨੂੰ ਜਨਮ ਦਿੱਤਾ ਤਾਂ ਇਹਨੂੰ ਪਾਲਣ ਦੀ ਜ਼ਿੰਮੇਵਾਰੀ ਵੀ ਚੱਕ। ਮੇਰੀ ਵਜ੍ਹਾ ਕਰਕੇ ਹੀ ਰਾਜੂ ਨੂੰ ਉਸਦੇ ਪਿਓ ਨੇ ਕੁੱਟਿਆ। ਫਿਰ ਉਹ ਉੱਚੀ-ਉੱਚੀ ਰੋਣ ਲੱਗ ਜਾਂਦਾ ਹੈ ਤਾਂ ਲੋਕ ਕਹਿੰਦੇ ਨੇ ਕਿ ਭਰਾ ਤੂੰ ਰੋ ਨਾ, ਗਲਤੀ ਤਾਂ ਉਹਦੇ ਪਿਓ ਦੀ ਹੀ ਹੈ ਜਿਹੜਾ ਆਪਣੇ ਜਵਾਕ ਨੂੰ ਸਾਂਭ ਨਹੀਂ ਸਕਦਾ। ਫਿਰ ਰੇਖਾ ਉਹਨਾਂ ਲੋਕਾਂ ਤੋਂ ਸਰਕਾਰੀ ਹਸਪਤਾਲ ਦਾ ਰਸਤਾ ਪੁੱਛਦੀ ਹੈ ਤਾਂ ਗਾਰਡ ਕਹਿੰਦਾ ਹੈ ਕਿ ਮੈਮ, ਮੈਂ ਤੁਹਾਨੂੰ ਉੱਥੇ ਲੈ ਚੱਲਦਾ, ਮੈਨੂੰ ਰਸਤਾ ਪਤਾ, ਮੇਰਾ ਮਨ ਵੀ ਕਰਦਾ ਉਸ ਬੱਚੇ ਨੂੰ ਦੇਖਣ ਦਾ। ਫਿਰ ਦੋਨੋਂ ਜਾਣੇ ਹਸਪਤਾਲ ਵਿੱਚ ਜਾਂਦੇ ਨੇ। ਬੱਚੇ ਦੀ ਹਾਲਤ ਬਹੁਤ ਖਰਾਬ ਸੀ ਕਿਉਂਕਿ ਉੱਥੇ ਉਸਦੀ ਕੇਅਰ ਕਰਨ ਵਾਲਾ ਕੋਈ ਨਹੀਂ ਸੀ। ਫਿਰ ਰੇਖਾ ਉਸ ਬੱਚੇ ਦੇ ਸਿਰ ਤੇ ਹੱਥ ਲਾਉਂਦੀ ਹੈ ਤੇ ਰਾਜੂ ਕਹਿੰਦਾ ਹੈ ਕਿ ਮਾਂ ਤੂੰ ਆ ਗਈ। ਇਹ ਕਹਿ ਕੇ ਰਾਜੂ ਰੋਣ ਲੱਗ ਜਾਂਦਾ ਹੈ। ਰੇਖਾ ਵੀ ਉਸਨੂੰ ਦੇਖ ਕੇ ਰੋਣ ਲੱਗ ਜਾਂਦੀ ਹੈ, ਫਿਰ ਉੱਥੋਂ ਚਲੀ ਜਾਂਦੀ ਹੈ। ਗਾਰਡ ਥੋੜ੍ਹਾ ਟਾਈਮ ਉਸਦੀ ਦੇਖਭਾਲ ਕਰਕੇ ਉੱਥੋਂ ਚਲਾ ਜਾਂਦਾ ਹੈ। ਹਰਮਨ ਤਾਂ ਪਹਿਲਾਂ ਹੀ ਘਰੇ ਆ ਚੁੱਕਿਆ ਸੀ। ਰੇਖਾ ਅੱਜ ਲੇਟ ਹੋ ਗਈ ਸੀ। ਰੇਖਾ ਨੂੰ ਪਰੇਸ਼ਾਨ ਦੇਖ ਕੇ ਹਰਮਨ ਪੁੱਛਦਾ ਹੈ ਕਿ ਕੀ ਗੱਲ ਹੋ ਗਈ? ਤਾਂ ਰੇਖਾ ਰੋਣ ਲੱਗ ਜਾਂਦੀ ਹੈ। ਫਿਰ ਹਰਮਨ ਉਸਨੂੰ ਚੁੱਪ ਕਰਾਉਂਦਾ ਹੈ ਤੇ ਸਾਰੀ ਗੱਲ ਪੁੱਛਦਾ ਹੈ ਤਾਂ ਰੇਖਾ ਸਾਰੀ ਗੱਲ ਦੱਸਦੀ ਹੈ ਕਿ ਉਸ ਬੱਚੇ ਨੂੰ ਮਿਲਣ ਵਾਸਤੇ ਹਸਪਤਾਲ ਗਈ ਸੀ ਤੇ ਉਸ ਬੱਚੇ ਦੀ ਦੇਖ-ਰੇਖ ਕਰਨ ਵਾਲਾ ਕੋਈ ਨਹੀਂ। ਸਾਰੀ ਗੱਲ ਸੁਣਨ ਤੋਂ ਬਾਅਦ ਹਰਮਨ ਸੋਚਦਾ ਹੈ ਕਿ ਕਿਉਂ ਨਾ ਆਪਾਂ ਉਸ ਬੱਚੇ ਨੂੰ ਗੋਦ ਲੈ ਲਈਏ ਕਿਉਂਕਿ ਸਾਡੇ ਵੀ ਕੋਈ ਬੱਚਾ ਨਹੀਂ। ਫਿਰ ਉਹ ਰੇਖਾ ਨਾਲ ਇਸ ਬਾਰੇ ਗੱਲ ਕਰਦਾ ਹੈ। ਰੇਖਾ ਇਹ ਸੁਣ ਕੇ ਖੁਸ਼ ਹੋ ਜਾਂਦੀ ਹੈ ਕਿਉਂਕਿ ਰੇਖਾ ਵੀ ਉਸ ਬੱਚੇ ਨੂੰ ਦਿਲੋਂ ਪਿਆਰ ਕਰਦੀ ਸੀ। ਫਿਰ ਉਹ ਹਸਪਤਾਲ ਜਾਂਦੇ ਨੇ ਤੇ ਉਸ ਬੱਚੇ ਨੂੰ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾਉਂਦੇ ਨੇ ਤੇ ਨਾਲੇ ਉਸ ਦੀ ਦੇਖਭਾਲ ਕਰਦੇ ਨੇ। ਰੇਖਾ ਵੀ ਸਵੇਰੇ ਸ਼ਾਮ ਉਸ ਬੱਚੇ ਕੋਲੇ ਜਾਂਦੀ ਤੇ ਦੇਖਭਾਲ ਕਰਦੀ।
ਤੇ ਉਸ ਦਾ ਸਿਰ ਆਪਣੀ ਗੋਦੀ ਵਿੱਚ ਰੱਖ ਕੇ ਕਹਿੰਦੀ ਕਿ ਮੈਂ ਤੇਰੀ ਮਾਂ ਹਾਂ। ਜਦੋਂ ਬੱਚਾ ਠੀਕ ਹੋ ਜਾਂਦਾ ਹੈ ਤਾਂ ਉਹ ਬਸਤੀ ਵਿੱਚ ਜਾਂਦੇ ਨੇ ਤੇ ਲੋਕਾਂ ਨੂੰ ਕਹਿੰਦੇ ਨੇ, ਅਸੀਂ ਇਸ ਬੱਚੇ ਨੂੰ ਗੋਦ ਲੈ ਲਈਏ, ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ? ਬਸਤੀ ਵਾਲੇ ਖੁਸ਼ ਹੋ ਜਾਂਦੇ ਨੇ ਤੇ ਕਹਿੰਦੇ ਨੇ, ਸਾਨੂੰ ਕੀ ਪ੍ਰੋਬਲਮ ਆ, ਇਸ ਨੂੰ ਮਾਂ-ਬਾਪ ਮਿਲ ਜਾਣਗੇ। ਫਿਰ ਉਹ ਪੁਲਿਸ ਸਟੇਸ਼ਨ ਜਾ ਕੇ ਸਾਰੀ ਗੱਲ ਦੱਸਦੇ ਨੇ ਤੇ ਕਾਨੂੰਨੀ ਕਾਰਵਾਈ ਕਰਕੇ ਰਾਜੂ ਨੂੰ ਗੋਦ ਲੈ ਲੈਂਦੇ ਨੇ। ਰਾਜੂ ਹਰਮਨ ਰੇਖਾ ਨਾਲ ਉਸ ਘਰ ਵਿੱਚ ਰਹਿੰਦਾ ਹੈ। ਸ਼ੁਰੂ-ਸ਼ੁਰੂ ਵਿੱਚ ਤਾਂ ਰਾਜੂ ਨੂੰ ਘਰ ਅਜੀਬ ਲੱਗਦਾ ਹੈ, ਪਰ ਫਿਰ ਉਹ ਉੱਥੇ ਬਹੁਤ ਖੁਸ਼ੀ-ਖੁਸ਼ੀ ਰਹਿੰਦਾ ਹੈ। ਫਿਰ ਹਰਮਨ ਤੇ ਰੇਖਾ ਆਪਣੇ ਪਿੰਡ ਆ ਜਾਂਦੇ ਨੇ। ਹਰਮਨ ਤੇ ਰੇਖਾ ਦੇ ਨਾਲ ਜਦੋਂ ਪਿੰਡ ਦੇ ਲੋਕ ਜਵਾਕ ਨੂੰ ਦੇਖਦੇ ਨੇ ਤਾਂ ਹੈਰਾਨ ਹੋ ਜਾਂਦੇ ਨੇ। ਜਿਹੜੇ ਲੋਕ ਰੇਖਾ ਨੂੰ ਬਾਂਝ ਕਹਿੰਦੇ ਸੀ, ਉਹ ਵੀ ਚੁੱਪ ਹੋ ਜਾਂਦੇ ਨੇ, ਕਿਉਂਕਿ ਪਿੰਡ ਵਾਲਿਆਂ ਨੂੰ ਨਹੀਂ ਸੀ ਪਤਾ ਕਿ ਇਹ ਬੱਚਾ ਉਹਨਾਂ ਨੇ ਗੋਦ ਲਿਆ ਕਿ ਆਪਣਾ, ਕਿਉਂਕਿ ਹਰਮਨ ਤੇ ਰੇਖਾ ਅੱਜ ਤੋਂ ਲਗਭਗ ਬਾਰਾਂ ਸਾਲ ਪਹਿਲਾਂ ਇਸ ਪਿੰਡ ਵਿੱਚੋਂ ਚਲੇ ਗਏ ਸੀ। ਹਰਮਨ ਤੇ ਰੇਖਾ ਨੇ ਆਪਣੇ ਘਰਦਿਆਂ ਨੂੰ ਵੀ ਦੱਸਤਾ ਸੀ ਕਿ ਤੁਸੀਂ ਪਿੰਡ ਦੇ ਲੋਕਾਂ ਨੂੰ ਕੁਝ ਨਹੀਂ ਦੱਸਣਾ, ਉਹਨਾਂ ਨੂੰ ਇਹ ਦੱਸਣਾ ਕਿ ਇਹ ਬੱਚਾ ਇਹਨਾਂ ਦਾ ਹੀ ਹੈ। ਰਾਜੂ ਆਪਣੇ ਮਾਂ-ਬਾਪ ਨੂੰ ਪਾ ਕੇ ਬਹੁਤ ਖੁਸ਼ ਹੋ ਜਾਂਦਾ ਹੈ ਤੇ ਰੇਖਾ ਵੀ ਆਪਣੀ ਮਮਤਾ ਉਸ ਰਾਜੂ ਤੇ ਲੁਟਾਉਂਦੀ ਹੈ। ਤਾਂ ਦੋਸਤੋ, ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ, ਮੈਨੂੰ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ।